ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਸੋਰੀ, ਮੈਂ ਇੰਨੇ ਦਿਨ ਵੀਡੀਓ ਨਹੀਂ ਪਾ ਪਾਈ ਕਿਉਂਕਿ ਮੇਰਾ ਫੋਨ ਮੇਰੇ ਕੋਲ ਅਵੇਲੇਬਲ ਹੀ ਨਹੀਂ ਸੀਗਾ ਫੋਨ, ਠੀਕ ਹੈ। ਬਟ ਮੈਂ ਆਪਣੀ ਜਿਹੜੀ ਹੇਅਰ ਕੇਅਰ ਰੂਟੀਨ ਹੈ ਉਹ ਮੈਂ ਫੋਲੋ ਕੀਤੀ ਹੈ, ਠੀਕ ਹੈ। ਤੇ ਉਹੀ ਮੈਂ ਹੁਣ ਸਟੈਪ ਰਿਪੀਟ ਕਰ ਰਹੀ ਹਾਂ ਕਿ ਮੈਂ ਕੀ ਕੀ ਕੀਤਾ ਇਹ ਵਾਲੇ ਦਿਨਾਂ ਵਿੱਚ। ਮੈਂ ਲੱਗਦਾ ਮੈਨੂੰ 4-5 ਦਿਨ ਹੋ ਗਏ ਵੀਡੀਓ ਨਹੀਂ ਪਾ ਪਾਈ, ਠੀਕ ਹੈ। ਤੇ ਅੱਜ ਹੈਗਾ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ। ਮੈਨੂੰ ਲੱਗਦਾ ਪਹਿਲੇ 12 ਦਿਨ ਹੋ ਗਏ ਤੇ ਅੱਜ ਆਪਣਾ 13 ਦਿਨ ਹੈ। ਮੈਂ ਤਾਂ ਕਰ ਲਏ ਸੀਗੇ ਹੇਅਰ ਕੇਅਰ ਰੂਟੀਨ, ਪਰ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੀਗਾ। ਤੇ ਅੱਜ ਆਪਾਂ ਇਹ ਵਾਲਾ ਟੋਨਰ ਲਗਾਉਣਾ ਹੈ। ਇਹ ਕਿਵੇਂ ਬਣਾਉਣਾ ਹੈ, ਕਾਹਦੇ ਨਾਲ ਬਣਾਉਣਾ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਬਹੁਤ ਹੀ ਈਜ਼ੀ ਹੈ। ਜੇ ਤੁਸੀਂ ਇਹ ਵਾਲਾ ਟੋਨਰ ਯੂਜ਼ ਕਰ ਲੈਂਦੇ ਹੋ ਨਾ, ਤੇ ਜਿਹੜੀ ਤੁਹਾਡੇ ਵਾਲਾਂ ਦੇ ਵਿੱਚ ਡੈਮੇਜ ਹੈ ਉਹ ਖਤਮ ਹੁੰਦਾ ਹੈ, ਵਾਲਾਂ ਦਾ ਡੈਮੇਜ, ਠੀਕ ਹੈ। ਤੁਹਾਡੀ ਜਿਹੜੀ ਹੇਅਰ ਦੇ ਵਿੱਚ ਸ਼ਾਈਨ ਐਡ ਹੁੰਦੀ ਹੈ ਹੋਰ ਜ਼ਿਆਦਾ, ਠੀਕ ਹੈ। ਤੇ ਜਿਹੜੀ ਤੁਹਾਡੀ ਸਕੈਲਪ ਹੈ ਉਹ ਹੈਲਦੀ ਰਹਿੰਦੀ ਹੈ, hair growth ਬੂਸਟ ਹੁੰਦੀ ਹੈ, ਵਾਲਾਂ 'ਚ ਬਹੁਤ ਹੀ ਜ਼ਿਆਦਾ ਮਤਲਬ ਵੋਲੀਅਮ ਕ੍ਰੀਏਟ ਹੁੰਦਾ ਹੈ, ਹਨਾ, ਸ਼ਾਈਨ ਐਡ ਹੁੰਦੀ ਹੈ ਹੋਰ ਜ਼ਿਆਦਾ, ਠੀਕ ਹੈ, ਜੇ ਤੁਸੀਂ ਇਹ ਵਾਲਾ ਟੋਨਰ ਯੂਜ਼ ਕਰਦੇ ਹੋ ਤਾਂ। ਚਲੋ ਹੁਣ ਆਪਾਂ ਟਾਈਮ ਵੇਸਟ ਨਹੀਂ ਕਰਨਾ ਹੈ, ਸਿੱਧਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੈਂ ਇਹ ਟੋਨਰ ਬਣਾ ਕੇ ਰੱਖ ਲਿਆ ਸੀਗਾ, ਉਹ ਤੁਹਾਡੇ ਮੂਹਰੇ ਵੀਡੀਓ ਹੈ, ਠੀਕ ਹੈ। ਆਪਾਂ ਚੌਲਾਂ ਨਾਲ ਬਣਾਉਣਾ ਹੈ। ਚੌਲਾਂ ਦਾ ਇੱਕ ਮੁੱਠੀ ਲੈ ਲਓ, ਉਹਨੂੰ ਚੰਗੀ ਤਰ੍ਹਾਂ ਧੋ ਲਓ, ਠੀਕ ਹੈ। ਤੇ ਆਪਾਂ ਉਹ 'ਚ ਤਿੱਗਣਾ ਪਾਣੀ ਪਾ ਲੈਣਾ, ਜਿੰਨੇ ਆਪਾਂ ਚੌਲ ਦਾ ਤਿੱਗਣਾ, ਮਤਲਬ ਆਪਣੇ ਚੌਲ ਪੱਕਣੇ ਚਾਹੀਦੇ, ਉਹ ਤੋਂ ਬਾਅਦ ਵੀ ਆਪਣਾ ਥੋੜ੍ਹਾ ਜਿਹਾ ਪਾਣੀ ਬਚਣਾ ਚਾਹੀਦਾ, ਠੀਕ ਹੈ। ਐਵੇਂ ਆਪਾਂ ਪਾਣੀ ਲੈ ਲੈਣਾ ਉਸ ਹਿਸਾਬ ਦੇ ਨਾਲ, ਠੀਕ ਹੈ। ਮੈਂ ਤੁਹਾਨੂੰ ਸਾਈਡ ਤੇ ਵੀ ਦਿਖਾ ਦੂੰਗੀ। ਤੇ ਇਹ ਵਾਲਾ ਮੇਰਾ ਟੋਨਰ ਬਣ ਕੇ ਤਿਆਰ ਹੋ ਗਿਆ ਤੇ ਇਹ 2 ਇਨ 1 ਹੈ। ਮਤਲਬ ਇਹਨੂੰ ਨਾ ਸਿਰਫ ਆਪਾਂ ਆਪਣੇ ਹੇਅਰ ਤੇ ਯੂਜ਼ ਕਰ ਸਕਦੇ ਹਾਂ, ਇਹਨੂੰ ਆਪਾਂ ਆਪਣੀ ਸਕਿਨ ਤੇ ਵੀ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਨੇ ਇਹਦੇ, ਠੀਕ ਹੈ। ਤੇ ਸਕਿਨ ਤੇ ਵੀ ਸਾਡੇ ਜਿਹੜੇ ਸ਼ਾਈਨ ਐਡ ਹੁੰਦੀ ਹੈ, ਗਲਾਸ ਦੀ ਤਰ੍ਹਾਂ ਸਕਿਨ ਸਾਡੀ ਚਮਕਦੀ ਹੈ, ਠੀਕ ਹੈ। ਤੇ ਹੇਅਰ ਨੂੰ ਤਾਂ ਇਹ ਕਰਦਾ ਹੀ ਆ। ਅੱਜ ਆਪਣਾ ਮੋਟੀ ਗੁੱਤ ਦਾ ਜਿਹੜਾ ਚੈਲੰਜ ਹੈ ਨਾ, 13ਵਾਂ ਦਿਨ ਅੱਜ, ਤੇ ਆਪਾਂ ਅੱਜ ਹੇਅਰ ਲਈ ਯੂਜ਼ ਕਰਨਾ ਹੈ ਤੇ ਤੁਸੀਂ ਇਹਨੂੰ ਸਕਿਨ ਲਈ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਦੇਖ ਲਓ ਜੀ, ਸਾਈਡ ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿਵੇਂ ਕਿਵੇਂ ਲਗਾਉਣਾ ਹੈ, ਹਨਾ। ਆਪਾਂ ਜਿਵੇਂ ਆਪਣਾ ਕੋਈ ਵੀ ਆਪਣੀ ਰੈਮਡੀ ਆਪਾਂ ਆਪਣੇ ਹੇਅਰ ਤੇ ਲਗਾਉਂਦੇ ਹਾਂ, ਹਨਾ, ਉਵੇਂ ਲਗਾਉਣੀ ਹੈ। ਜੜ੍ਹਾਂ ਦੇ ਵਿੱਚ ਜ਼ਿਆਦਾ ਆਪਾਂ ਫੋਕਸ ਕਰਨਾ ਹੈ, ਹਨਾ। ਜੜ੍ਹਾਂ 'ਚ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ, ਜਿਵੇਂ ਕਿ ਸਾਈਡ ਤੇ ਮੈਂ ਲਗਾ ਰਹੀ ਹਾਂ, ਠੀਕ ਹੈ। ਆਪਾਂ ਲੈਂਥ ਤੇ ਵੀ ਲਗਾ ਲੈਣਾ ਇਹਨੂੰ, ਜਿਹੜਾ ਬਚ ਗਿਆ, ਠੀਕ ਹੈ। ਇਹ ਬਚ ਗਿਆ, ਇਹ ਮੈਂ ਸਿਰ ਧੋਣ ਦੀ ਕੋਈ ਲੋੜ ਨਹੀਂ ਹੈਗੀ, ਅੱਜ ਦਾ ਦਿਨ ਛੱਡ ਦਿਓ, ਠੀਕ ਹੈ। ਆਪਾਂ ਕੱਲ੍ਹ ਨੂੰ ਸਿਰ ਧੋਵਾਂਗੇ ਕਿਉਂਕਿ ਮੈਂ ਇੱਕ ਵਾਰ ਓਇਲਿੰਗ ਵੀ ਕੀਤੀ ਆਪਣੇ ਵਾਲਾਂ ਦੀ, ਤੇ ਉਹ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰ ਦੂੰਗੀ। ਕੱਲ੍ਹ ਨੂੰ ਆਪਾਂ ਹੇਅਰ ਵਾਸ਼ ਕਰਾਂਗੇ, ਠੀਕ ਹੈ। ਅੱਜ ਵਾਲ ਧੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅੱਜ ਤੁਸੀਂ ਆਪਣੇ ਵਾਲਾਂ ਤੇ ਵੀ ਲਗਾਓ ਤੇ ਹੇਅਰ ਤੇ ਵੀ ਲਗਾਓ, ਠੀਕ ਹੈ। ਤੇ ਇਹਨੂੰ ਮੈਂ ਰੱਖੂੰਗੀ ਲਗਾਤਾਰ। ਤੇ ਇੱਕ ਨਾ ਆਪਾਂ 7 ਡੇ ਫੇਸ ਦਾ ਵੀ ਚੈਲੰਜ ਲਵਾਂਗੇ ਤੇ ਇਹਨੂੰ 7 ਡੇ ਯੂਜ਼ ਕਰਕੇ ਜਿਹੜਾ 7 ਡੇ ਦੇ ਵਿੱਚ ਰਿਜ਼ਲਟ ਆਊਗਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਤੇ ਤੁਸੀਂ ਇਹਨੂੰ ਜ਼ਰੂਰ ਯੂਜ਼ ਕਰੋ ਆਪਣੇ ਵਾਲਾਂ ਲਈ। ਵਾਲਾਂ 'ਚ ਜੇ ਡੈਮੇਜ ਹੈ ਉਹਨੂੰ ਵੀ ਰਿਪੇਅਰ ਕਰਦਾ ਹੈ, ਠੀਕ ਹੈ। ਐਡ ਸ਼ਾਈਨ ਕਰਦਾ ਤੁਹਾਡੇ ਹੇਅਰ ਦੇ ਵਿੱਚ, ਬਹੁਤ ਜ਼ਿਆਦਾ ਸ਼ਾਈਨ ਐਡ ਕਰਦਾ ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ। ਐ ਤੁਸੀਂ ਰੈਗੂਲਰ ਵੀ ਯੂਜ਼ ਕਰ ਸਕਦੇ ਹੋ, ਜਿਵੇਂ 3 ਦਿਨ ਯੂਜ਼ ਕਰ ਲਿਆ, then ਅਗਲੇ ਦਿਨ ਆਪਾਂ ਓਇਲਿੰਗ ਕਰ ਲਈ, then hair wash, ਠੀਕ ਹੈ। ਅਗਲੇ ਦਿਨ ਯੂਜ਼ ਕਰ ਲਿਆ 3 ਦਿਨ, ਫਿਰ ਆਪਾਂ ਵਾਸ਼ ਕਰ ਸਕਦੇ ਹਾਂ। ਇਹਨੂੰ ਜ਼ਰੂਰੀ ਨਹੀਂ ਹੈਗਾ ਕਿ ਲਗਾ ਕੇ ਆਪਾਂ ਹੇਅਰ ਵਾਸ਼ ਕਰਨਾ ਕੰਪਲਸਰੀ ਹੈ, ਜ਼ਰੂਰੀ ਨਹੀਂ ਹੈਗਾ, ਕੋਈ ਸਮੈਲ ਵਗੈਰਾ ਇੰਨੀ ਆਉਂਦੀ ਨਹੀਂ ਹੈਗੀ। ਜਿਹਨੂੰ ਜ਼ਿਆਦਾ ਹੀ ਦਿੱਕਤ ਆ ਉਹ ਕਰ ਲਓ ਭਾਈ, ਠੀਕ ਹੈ, ਜਿਹਦੇ ਕੋਲ ਟਾਈਮ ਹੈਗਾ ਆ, ਆਪਾਂ ਨਹੀਂ ਕਰਨਾ ਹੈਗਾ। ਤੇ ਬਹੁਤ ਹੀ ਵਧੀਆ ਤੁਹਾਡੇ ਵਾਲਾਂ ਨੂੰ hair growth ਦਿੰਦਾ ਹੈ। ਇਹਨੂੰ ਯੂਜ਼ ਕਰਕੇ ਦੇਖੋ, ਇਕੱਲੇ ਇਹਨੂੰ ਹੀ ਤੁਸੀਂ ਲਗਾਤਾਰ 30 ਦਿਨ ਯੂਜ਼ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ, ਠੀਕ ਹੈ। ਤੇ ਅੱਜ ਹੈਗਾ ਸੀ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ 13ਵਾਂ, ਤੇ 13ਵੇਂ ਦਿਨ ਆਪਾਂ ਆਪਣਾ ਚੋਲਾ ਦਾ ਟੋਨਰ ਲਗਾਉਣਾ ਆਪਣੇ ਵਾਲਾਂ ਤੇ, ਠੀਕ ਹੈ ਜੀ। ਤੇ ਤੁਹਾਨੂੰ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਮਿਲੂਗਾ। ਇਕੱਲੇ ਇਹਨੂੰ ਵਰਤ ਲਓ, ਹੋਰ ਕੁਛ ਨਾ ਵਰਤੋ। ਉਸ ਤੋਂ ਬਾਅਦ ਮੈਨੂੰ 30 ਦਿਨ ਬਾਅਦ ਰਿਜ਼ਲਟ ਦੱਸਿਓ ਕਿਵੇਂ ਹੈ, ਠੀਕ ਹੈ। ਤੇ ਮੇਰੇ ਬੇਬੀ ਹੇਅਰ ਵੀ ਬਹੁਤ ਜ਼ਿਆਦਾ ਆ ਗਏ ਆ ਤੇ ਹੁਣ ਮੈਂ ਲਗਾਇਆ ਹੋਇਆ। ਤੁਸੀਂ ਮੇਰੇ ਸਕਿਨ ਤੇ ਨਾ ਸ਼ਾਈਨ ਦੇਖੋ, ਬਹੁਤ ਹੀ ਵਧੀਆ ਸ਼ਾਈਨ ਐਡ ਹੁੰਦੀ ਹੈ ਇਹਦੇ ਨਾਲ, ਹਨਾ। ਤੇ ਆਪਣਾ ਸਕਿਨ ਕੇਅਰ ਵੀ ਵਧੀਆ ਰੱਖੋ, ਹੇਅਰ ਕੇਅਰ ਵੀ ਵਧੀਆ ਰੱਖੋ। ਤੇ ਆ ਸੀਗਾ ਆਪਣਾ ਮੋਟੀ ਗੁੱਤ ਚੈਲੰਜ ਦਾ ਦਿਨ 13ਵਾਂ, ਠੀਕ ਹੈ। ਤੁਸੀਂ ਵੀ ਇਹ ਟੋਨਰ ਜ਼ਰੂਰ ਯੂਜ਼ ਕਰੋ, ਬਹੁਤ ਹੀ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ, ਠੀਕ ਹੈ। ਤੇ ਹੁਣ ਮੈਂ ਕੋਸ਼ਿਸ਼ ਕਰੂੰਗੀ ਰੈਗੂਲਰ ਵੀਡੀਓ ਪਾਵਾਂ, ਠੀਕ ਹੈ ਜੀ। ਤੇ ਜੇ ਤੁਹਾਨੂੰ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਪਿਆਰ ਬਰਸਾਉਂਦੇ ਰਹੋ। ਸਤਿ ਸ਼੍ਰੀ ਅਕਾਲ ਜੀ।